ਆਈ, ਹੁਣ ਮਜ਼ਾ ਆਊਗਾ।
ਮਰ ਜਾਣੇ, ਇੱਥੇ ਕੁਰਸੀ ਤੇ ਬੈਠਾ, ਅੰਦਰ ਜਾ ਕੇ ਰੋਟੀ ਡੱਫ ਲਾ।
ਉਹ ਪ੍ਰੀਤੋ, ਖਾ ਲੂੰਗਾ ਮੈਂ। ਘਰ ਦੇ ਕੰਮ ਸਾਰੇ ਮੈਂ ਕਰਤੇ, ਪੋਚਾ ਮੈਂ ਲਾਤਾ, ਝਾੜੂ ਮੈਂ ਲਾਤਾ, ਭਾਂਡੇ ਮੈਂ ਸਾਫ਼ ਕਰਤੇ। ਹੁਣ ਮੈਂ ਦੱਸ ਕੀ ਕਰਾਂ? ਮੈਂ ਆਪਣੇ ਆਪ ਆ ਜਾਊਂਗਾ, ਜਾ ਤੂੰ।
ਇੱਥੇ ਬੈਠਾ ਹੈ, ਥੋੜਾ ਮੋਟਾ ਪੜ੍ਹ ਲੈਂਦਾ, ਆ ਫੋਟੋ ਹੀ ਦੇਖਦਾ ਰਹਿੰਦਾ ਆ।
ਕੋਈ ਗੱਲ ਨਹੀਂ, ਮੈਂ ਆਪਣੇ ਆਪ ਆ ਜਾਊਂਗਾ, ਕੋਈ ਗੱਲ ਨਹੀਂ, ਮੇਰਾ ਛੱਡ, ਜਾ ਤੂੰ। ਹਾਂ, ਐਵੇਂ ਮੂਡ ਖਰਾਬ ਕਰਨੇ ਆ ਜਾਂਦੀ ਆ।
ਯਾਰ, ਇੱਕ ਮੈਨੂੰ ਘਰ ਕਹਿ ਕੇ ਗੁੱਸਾ ਚੜਦਾ, ਵੱਡਾ ਆਪ ਵੇਲਾ ਘਰੇ ਸੁੱਤਾ ਰਹਿੰਦਾ, ਮੈਨੂੰ ਕਦੀ ਕਣਕ ਲੈਣ, ਕਦੀ ਪੱਠੇ ਲੈਣ, ਮੈਂ ਅੱਛੇ ਕੰਮ ਲਈ ਆ ਵੇਲਾ ਯਾਰ।
ਹਾਏ ਹਾਏ ਰੱਬਾ!
ਹਾਏ ਹਾਏ ਰੱਬਾ!
ਓਏ!
ਤੂੰ ਵੀ ਕਹਤਾ ਈ।
ਉਹ ਤੂੰ ਕਦੋਂ ਗਿਆ?
ਇੱਧਰ ਆ।
ਹਾਂ।
ਤੂੰ ਕੀ ਕਰਨ ਡਿਆ?
ਉਹ ਇੱਧਰ ਦੇਖ ਮਾਮਾ, ਚੰਡੀਗੜ੍ਹ ਏਅਰਪੋਰਟ ਤੇ ਪਈ kangana ਦੇ ਚਪੇੜ।
ਕਿਉਂ ਝੂਠ ਮਾਰਦਾ ਮਾਮਾ? kangana ਦੇ ਹੱਥ ਪੈਂਦੀ ਆ, ਉਹਦੇ ਚਪੇੜ ਥੋੜਾ ਪੈਂਦੀ ਆ।
ਏ ਭਰਾਵਾ, ਉਹ ਨਹੀਂ, ਬਾਲੀਵੁੱਡ ਐਕਟਰਨੀ ਦੇ ਪਈ ਚਪੇੜ, ਚਪੇੜ, ਚਪੇੜ ਆ।
ਤੇ ਆਪਣਾ ਬੂਥਾ ਕਿਉਂ ਲਾਲ ਕਰੀ ਜਾਂਦਾ ਮਾਮਾ? ਦੇਖ, ਉਹ ਜਿਹੜੀ ਐਕਟਰ ਨਹੀਂ ਆ ਨਾ, ਐਟ ਕਰਨੀ, ਐਟ ਕਰਨੀ।
ਉਹ ਐਕਟਰ ਕਨੀ ਨਹੀਂ, ਐਕਟਰ ਨਹੀਂ।
ਆ ਐਟਨੀ, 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 ਐਟ।
ਆਹੋ ਆਹੋ ਯਾਰ, ਜੋ ਮਰਜ਼ੀ ਆ, ਹਾਂ।
ਚੱਲ ਦੇਖ, ਜਿਹੜੀ ਹੋਈ ਬੋਲੀ ਜਦੋਂ ਉਹਨੂੰ ਸੀਨ ਨਹੀਂ ਸਮਝ ਆਇਆ ਤੇ ਉਹਦੀ ਚਪੇੜ ਹੀ ਪੈਣੀ ਆ।
ਉਹ ਬੋਲੀ ਨਹੀਂ, ਬਾਲੀਵੁੱਡ ਦੀ ਐਕਟਰ ਨਹੀਂ, ਉਹ ਹਿੰਦੀ ਫਿਲਮਾਂ ਕਰਦੀ ਆ।
ਹੈਲੋ, ਤੇ ਤੂੰ ਕਿਉਂ ਫੀਲਿੰਗ ਦਵਾਉਣ ਡਿਆ ਮੈਨੂੰ?
ਉਹ ਛੱਡ ਯਾਰ, ਤੂੰ ਦੱਸ ਯਾਰ, ਇਹਨਾਂ ਨੇ ਚਪੇੜ ਮਾਰ ਕੇ ਸਹੀ ਕੀਤਾ ਜਾਂ ਗਲਤ?
ਸਹੀ ਸਹੀ ਕੀਤਾ ਇਹਨਾਂ ਨੇ, ਬਹੁਤ ਵਧੀਆ ਕੀਤਾ। ਦੇਖ, ਇਹ ਤੈਨੂੰ ਪਤਾ ਕਿੰਨੀਆਂ ਖਬਰਾਂ ਆਉਂਦੀਆਂ ਇਹਦੇ ਬਾਰੇ?
ਅੱਛਾ।
ਇਹ ਕਦੀ ਕਿਸੇ ਬਾਰੇ ਮਾੜਾ ਬੋਲਦੀ, ਕਦੀ ਕਿਸੇ ਬਾਰੇ ਮਾੜਾ ਬੋਲਦੀ। ਇਹ ਕੱਲੀ ਇਹੀ ਇਹ ਜੋਗੀ ਆ? ਆਰਮੀ ਵਾਲੀ ਕੁੜੀ ਦੇ ਅੱਗੇ ਖੜਦੀ ਸੀ ਇਹ, ਉਹਦੇ ਨਾਲ ਬਹਿਸਦੀ ਸੀ, ਕਿਸਾਨਾਂ ਬਾਰੇ ਮਾੜਾ ਚੰਗਾ ਬੋਲਦੀ, ਫਿਰ ਆਪਣੀ ਬੋਲੀ ਦਾ ਆਪ ਹੀ ਫਲ ਪਾ ਲਿਆ। ਮੈਂ ਤੇ ਕਿਹਾ ਉਹ ਕੁੜੀ ਨੂੰ ਸਲੂਟ ਆ ਜਿਹਨੇ ਚਪੇੜ ਮਾਰਤੀ ਆ।
ਇਹਦਾ ਮਤਲਬ ਹੋਇਆ ਉਹ ਕੁੜੀ ਨੇ ਸਹੀ ਕੀਤਾ ਫੌਜਣ ਨੇ ਜਿਹਨੇ ਚਪੇੜ ਮਾਰੀ।
ਮੈਂ ਤੇ ਆ ਨਾ, ਉਹ ਜਿਹੜੀ ਪੰਜਾਬ ਦੀ ਨੌਜਵਾਨ ਕੁੜੀ ਆ ਨਾ, ਉਹਨੇ ਚਪੇੜ ਮਾਰ ਕੇ ਬਹੁਤ ਵਧੀਆ ਕੀਤਾ।
ਹਾਂ, ਬਹੁਤ ਵਧੀਆ ਕੀਤਾ। ਓ ਸੌਰੀ, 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 ਸੌਰੀ।
ਮੇਰੇ ਕਿਉਂ ਮਾਰੀ ਜਾਣਾ?
ਓ ਚੱਲ, ਕੋਈ
ਦੇਖ, ਕਹਿੰਦੇ ਹੁੰਦੇ ਨਾ, ਆਰਮੀ 'ਚ ਜਿਹੜੀ ਹੋਵੇ ਫੌਜ ਦੀ ਨੌਜਵਾਨ ਧੀ ਹੈ, ਉਹਦੇ ਅੱਗੇ ਕਿਹੜਾ ਖੰਘ ਜੂ?
ਕਿਹੜਾ ਖੰਘ ਜੂਗਾ?
ਇਹਦੀਆਂ ਬੜੀਆਂ ਖਬਰਾਂ ਆਉਂਦੀਆਂ ਈ। ਉਹ ਜਿਹੜੀ ਆਰਮੀ 'ਚ ਕੁੜੀ ਨੇ ਇਹਦੇ ਚਪੇੜ ਮਾਰੀ ਨਾ, ਚਪੇੜ ਮਾਰ ਕੇ ਬਹੁਤ ਸੋਹਣਾ ਕੰਮ ਕੀਤਾ ਈ।
ਹਾਂ। ਸੋਹਣਾ ਕੰਮ ਕੀਤਾ, ਸੋਹਣਾ ਕੰਮ ਕੀਤਾ।
ਤੇ ਕੀ ਭਰਾਵਾ, ਬੜਿਆਂ ਬਾਰੇ ਮਾੜਾ ਚੰਗਾ ਬੋਲਦੀ ਸੀ, ਬਾਅਦ ਚ ਮੂੰਹ ਤੇ ਉਂਗਲਾਂ ਛਪ ਗਈਆਂ ਤੇ ਐ ਗੱਲ ਦਿਖਾਉਂਦੀ ਫਿਰੇ, ਦੇਖੋ ਜੀ ਮੇਰੇ ਉਂਗਲਾਂ ਛਪ ਗਈਆਂ। ਆਹਾਂ kangana ਤੇ ਹੋਰ kangana ਤੇਰੀ ਭੂਆ ਵਾ ਜਿਹਦੇ ਬਾਰੇ ਕਹੀ ਜਾਣਾ ਬਾਰ ਬਾਰ। ਐ ਨਾ ਉਹ ਕੁੜੀ ਨੂੰ ਸਲੂਟ ਆ ਮੇਰਾ ਭੈਣ, ਤੈਨੂੰ ਸਲੂਟ।
ਸਲੂਟ।
ਚਪੇੜ ਮਾਰੀ ਉਹਨੇ।
ਹਾਂਜੀ।
ਬਹੁਤ ਵਧੀਆ ਕੀਤਾ। ਇਹਦੀਆਂ ਤੇ ਬੜੀਆਂ ਖਬਰਾਂ ਆਉਂਦੀਆਂ ਨਿਊਜ਼ ਟੀਵੀ ਤੇ। ਮੈਂ ਸੋਚਣ ਡਿਆ ਨੂੰ ਚਵਾਰੀ ਨੂੰ ਕਹਿੰਦੇ ਆ, ਉੱਥੇ ਸਸਪੈਂਡ ਕਰ ਦੇਣਾ ਵਾ। ਜਦੋਂ ਉਹ ਕੁੜੀ ਦੀ ਨਾ ਜਿਹੜੀ ਫੌਜਣ ਆ, ਉਹਦੀ ਮੰਮੀ ਧਰਨੇ ਤੇ ਬੈਠੀ ਸੀ ਉਸ ਟਾਈਮ। ਇਹਨੇ ਕਿਸਾਨਾਂ ਬਾਰੇ ਮਾੜਾ ਚੰਗਾ ਬੋਲਿਆ ਤੇ ਫਿਰ ਆਪਣੀ ਕੀਤੀ ਦਾ ਇਹਨੇ ਆਪ ਹੀ ਫਲ ਪਾਇਆ ਵਾ।
ਫਲ ਪਾਇਆ, ਸਹੀ ਗੱਲ ਆ।
ਛੱਡ ਇਹਨੂੰ, ਇਹਦੀ ਖਬਰ ਨਹੀਂ ਪੜ੍ਹਦੀ, ਬੜੀ ਵਾਇਰਲ ਹੁੰਦੀ ਉਹ ਖਬਰਾਂ ਤੇ।
ਇਹਦੀ ਮੈਂ ਖਬਰ ਨਹੀਂ ਪੜ੍ਹਨੀ। ਹਾਂ। kangana, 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 ਤੇਰੇ ਕਿਸੇ ਨੇ ਚਪੇੜ ਮਾਰਨ ਲੱਗੇ ਨਹੀਂ ਸੰਗਣਾ।
ਮੈਂ ਨਾ ਉਹ ਸ਼ੇਰਨੀ ਨੇ ਚਪੇੜ ਮਾਰ ਕੇ ਇਹਨੂੰ ਇਹਦੇ ਬੋਲੀ ਦਾ ਜਵਾਬ ਦਿੱਤਾ ਵਾ ਜਿਹੜੀ ਫੌਜਣ ਆ।
ਦਿੱਤਾ, ਦਿੱਤਾ, ਹਾਂ।
ਹੁਣ ਤੇਰਾ ਇਰਾਦਾ ਉਹ ਸਸਪੈਂਡ, ਮੈਂ ਤੇ ਆਹਨਾ ਭਾਜੀ ਉਹ ਸਸਪੈਂਡ ਨਹੀਂ ਹੋਣੀ ਚਾਹੀਦੀ।
ਨਹੀਂ ਹੋਣੀ ਚਾਹੀਦੀ।
ਹਾਂ, ਉਹਨੇ ਇੱਕ ਵਾਰੀ ਇਹਨੂੰ ਨੱਥ ਪਾਤੀ ਆ।
ਹਾਂ, ਪਾਤੀ ਆ, ਹਾਂ।
ਤੇ ਮੈਂ ਹੁਣ ਤੈਨੂੰ ਵੀ ਕਹਿਣਾ ਈ, ਮੈਂ ਚੱਲਿਆ ਈ ਪੱਠੇ ਲੈਣ, ਉਹ ਪੱਠੇ ਕਹਿ ਤਾ, ਕਣਕ ਲੈਣ ਚੱਲਿਆ ਵਾਂ।
ਹਾਂ।
ਤੇ ਤੂੰ ਵੀ ਕੋਈ ਕੰਮ ਕੁਮ ਕਰ ਲੈ, ਮੈਨੂੰ ਅੱਗੇ ਪਤਾ ਲੱਗਿਆ ਤੂੰ ਭਾਂਡੇ ਭੂੰਡੇ ਘਰ ਦੇ ਤੂੰ ਹੀ ਮਾਂਜਦਾ ਵਾ। ਪੋਚੇ ਵੀ ਤੂੰ ਮਾਰਦਾ। ਓਏ। ਇੱਥੋਂ ਤੱਕ ਕੁੱਤੇ ਦੀ ਪੋਟੀ ਵੀ ਤੂੰ ਚੁੱਕਦਾ ਈ। ਚੱਲ ਚੰਗਾ, ਦਿਲ ਤੇ ਨਾ ਲਾਈਂ, ਮੈਂ ਚੱਲਿਆ ਈ ਹਾਂ, ਠੀਕ ਆ?
ਚੱਲ ਠੀਕ ਆ, ਚੱਲ ਠੀਕ।
ਬੜਾ ਸੋਹਣਾ ਕੰਮ ਕੀਤਾ।
ਸੋਹਣਾ ਕੰਮ ਕੀਤਾ, ਮੈਂ ਦੇਖੀਂ ਇੱਕ ਵਾਰੀ ਫੇਰ ਗਾਣਾ ਗਾਉਣਾ ਆ, kangana, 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 ਤੇਰੇ ਕਿਸੇ ਨੇ ਚਪੇੜ ਮਾਰਨ ਲੱਗੇ ਨਹੀਂ ਸੰਗਣਾ।